ਆ ਦੇਖੋ ਬਈ, ਲਓ ਬਈ, ਛੱਡਤਾ ਬਈ। patang ਜਿਹੜੇ ਨੇ ਉਹ ਹੁਣ ਸ਼ੰਭੂ ਬਾਰਡਰ ਤੇ ਉੱਡਣੇ ਸ਼ੁਰੂ ਹੋ ਗਏ ਨੇ। ਦੇਖ ਸਕਦੇ ਹੋ ਤਸਵੀਰਾਂ ਨੇ, ਸ਼ੰਭੂ ਬਾਰਡਰ ਤੇ ਜਿਹੜੇ patang ਹੁਣ ਉੱਡਣੇ ਸ਼ੁਰੂ ਹੋ ਗਏ ਨੇ। ਬਸੰਤ ਪੰਚਮੀ ਦਾ ਦਿਨ ਹੋਵੇ ਤੇ ਕਿਸਾਨ ਨੌਜਵਾਨ patang ਨਾ ਉਡਾਉਣ, ਇਹ ਕਿੱਦਾਂ ਹੋ ਸਕਦਾ ਹੈ? ਤਾਂ ਦੇਖੋ, ਸ਼ੰਭੂ ਬਾਰਡਰ ਤੇ ਬਸੰਤ ਪੰਚਮੀ ਆ ਜਿਹੜੀ ਉਹ ਮਨਾਈ ਜਾ ਰਹੀ ਹੈ। ਦੇਖੋ, shambuborder ਤੇ ਦੇਖੋ ਪੇਚੇ ਲੱਗ ਰਹੇ ਨੇ, ਆਪਸ ਦੇ ਵਿੱਚ ਪਤੰਗਾਂ ਦੇ ਪੇਚੇ ਲੱਗ ਰਹੇ ਨੇ। ਦੇਖੋ, ਸ਼ੰਭੂ ਬਾਰਡਰ ਤੇ ਪਤੰਗਾਂ ਦੇ ਪੇਚੇ, ਚੜ੍ਹਦੀ ਕਲਾ ਦੀਆਂ ਤਸਵੀਰਾਂ ਨੇ, ਦੇਖ ਸਕਦੇ ਹੋ। ਤਾਂ ਇਹ ਤਸਵੀਰ ਬਹੁਤ ਖਾਸ ਹੈ, ਬਹੁਤ ਖੂਬਸੂਰਤ ਤਸਵੀਰ ਹੈ। ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਸ਼ੰਭੂ ਬਾਰਡਰ ਤੇ ਕਿਸਾਨ patang ਉਡਾ ਰਹੇ ਨੇ ਤੇ ਪੇਚੇ ਜਿਹੜੇ ਨੇ ਉਹ ਆਪਸ ਦੇ ਵਿੱਚ ਲੱਗਦੇ ਹੋਏ ਨਜ਼ਰ ਆ ਰਹੇ ਨੇ।